ਲਓ ਬਈ, ਜੋਰਾਂ ਸ਼ੋਰਾਂ ਤੇ ਚੱਲ ਪਿਆ ਕੰਮ, ਮੈਨ ਪਾਵਰ ਫੁੱਲ, ਝੰਡੀਆਂ ਵਾਲੇ ਬੰਦੇ ਆਡਾ।
ਪਹਿਲਾਂ ਦਾ
ਰਾਹ ਦੱਸਣ ਵਾਲੇ ਬੰਦੇ ਆਡਾ ਕਿ ਨਹੀਂ?
ਹਾਂ ਬਾਈ।
ਪ੍ਰਬੰਧ ਫੁੱਲ ਆ, ਬਿਜਲੀ ਵਾਲੀ ਸਕੂਟਰੀ ਆ, ਪਾਣੀ ਦੇ ਦੋ ਕੈਂਪਰ।
ਬਾਈ ਬਣ ਕੇ ਪੀਜ਼ਾ ਬਰਗਰ ਆਰਡਰ ਕਰਦੀਂ ਚੰਗਾ, ਜੋ ਤੁਹਾਡਾ ਆਪਦਾ ਕੈਫੇ ਚੰਗਾ, ਤੇਰੀ ਪਾਰਟੀ ਅੱਜ।
ਕਰ ਦਿਆਂਗੇ। ਲਓ ਬਈ।
ਕਿਵੇਂ ਬਣ ਜਾਏ?
ਜਗਮੀਤ ਨੇ ਪੀਜ਼ਾ ਆਰਡਰ ਕਹਿਤਾ।
ਨਾ ਨਾ, ਬਸ ਦੁਪਹਿਰੇ 2 ਵਜੇ ਪੀਜ਼ੇ ਪੰਜ ਚਾਰ ਤੇ ਬਰਗਰ ਬੁਰਗਰ ਸਾਰਾ।
ਸ਼ੌਂਕ ਦੇ ਦੰਦ ਹੀ ਪਾਉਣੇ ਆ ਅਸੀਂ, ਕਣਕ ਦਾ ਚਾਅ ਬਾਹਲਾ ਸਾਨੂੰ, ਵਿਆਹ ਜਿੰਨਾ ਚਾਅ।
ਅੱਛਾ।
ਕਿਸੇ ਨੂੰ ਮੁੰਡੇ ਦੇ ਵਿਆਹ ਦਾ ਚਾਅ ਵੀ ਨਹੀਂ ਹੋਣਾ ਆਪਦੇ ਦਾ, ਜਿੰਨਾ ਸਾਨੂੰ ਕਣਕ ਵੱਢਣ ਦਾ ਚਾਅ।
ਸਹੀ ਗੱਲ ਆ ਫਿਰ।
ਲੋਡ ਹੋ ਕੇ ਆਈਆਂ ਇਹ।
ਨਾ ਜਮਾ ਓਵਰਲੋਡ ਆ ਜਮਾ।
ਫਸਲਾਂ ਮਸਾਂ ਆਉਂਦੀਆਂ ਕਿ ਨਹੀਂ?
ਹਾਂ ਬਾਈ, ਪਤਾ
ਮਿਹਨਤ ਦਾ ਮੁੱਲ। ਠੰਡਾ।
ਬਾਈ।
ਹੈਂ?
18 ਸਾਲਾਂ ਤੋਂ ਬਾਅਦ ਮੁੰਡਾ ਆਪਦਾ ਧਿਆਨ ਆਪ ਰੱਖਣ ਲੱਗ ਜਾਂਦਾ।
ਅੱਛਾ।
ਇਹਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਸਾਨੂੰ ਆਪ ਨੂੰ ਰੱਖਣਾ ਪੈਂਦਾ।
ਫਸਲ ਦਾ ਨਾ।
ਹਾਂ।
ਪੁੱਤਾਂ ਵਾਂਗੂ ਪਾਲੀ ਫਸਲ ਤਾਂ ਉਹ ਕਹਿੰਦੇ। ਹਰਾ ਹਰਾ ਹੀ ਕਰਤਾ ਸਾਰਾ ਕੁਝ। ਮਸ਼ੀਨ ਵੀ ਹਰੀ, ਟਰੈਕਟਰ ਵੀ ਹਰੇ। ਅੱਜ ਤਾਂ ਹਰਾ ਰੰਗ ਹੀ ਚੱਕੀ ਫਿਰਦੇ ਹੋ ਨਾ, ਹਰਾ ਰੰਗ। ਮਸ਼ੀਨ ਵੀ ਹਰੇ ਰੰਗ ਦੀ। ਲਾਲ ਜੌਂਡੀਅਰ। ਅੱਛਾ।
ਇੱਥੋਂ ਜੇ ਖਿੱਚਣੀ, ਖਿੱਚ ਲਾ। ਜਦੋਂ ਕਾਲਾ
ਅਸੀਂ ਕਰ ਦਾਂਗੇ ਤੁਸੀਂ ਜਾ।
ਸਾਡਾ ਤਾਂ ਇਹ ਸੰਭਲ ਗਿਆ। ਇਹ ਸੰਭਲਿਆ ਨਹੀਂ। ਇਹ ਤਾਂ ਮੇਰਾ ਸਾਲਾ ਐਂ ਡਿੱਗਾ ਜਿਵੇਂ ਥੱਪੜਾ ਮਾਰ ਕੇ ਸਿੱਟਿਆ ਹੁੰਦਾ ਹੈਗਾ।
ਤਿਆਰੀਆਂ ਫੁੱਲ ਆ ਜੀ।
ਬੰਦੇ ਬਥੇਰੇ, ਬੰਦੇ ਬਥੇਰੇ।
ਸੂਈਆਂ ਲਾਲ ਚ।
ਚਾਹ ਪੀਏਗਾ?
ਨਾ ਨਾ, ਮੈਂ ਤਾਂ ਪੀ ਕੇ ਹਟਿਆ ਜੀ।
ਹੋਰ ਪੀ ਲੈ ਯਾਰ ਥੋੜੀ।
ਮੈਂ ਤੇ ਗੱਗੂ ਪੀ, ਉਦੋਂ ਤੇਰੇ ਆਉਣ ਤੋਂ ਪਹਿਲਾਂ ਪੀਤੀ।
ਓਏ ਹੋਰ ਪੀ ਲੈ ਥੋੜੀ ਆ, ਲਿਆ ਚੱਕ ਕੇ ਕੱਪ।
ਨਹੀਂ ਨਹੀਂ, ਮੈਂ ਨਹੀਂ ਪੀਂਦਾ।
ਪੀ ਲਾ।
ਅੜੀ ਨਹੀਂ।
ਓਏ ਅਸੀਂ ਵੀ ਦੁੱਧ 'ਚ ਹੀ ਪੱਤੀ ਪਾ ਕੇ ਮੰਗਾਉਣੇ ਆ।
ਚਾਹ ਦਾ ਰੰਗ ਦਿਖਾ ਬਾਈ ਮਾੜਾ।
ਚਾਹ ਦਾ ਰੰਗ ਦੇਖ।
ਚਾਹ ਦਾ ਰੰਗ ਦਿਖਾ ਬਾਈ।
ਲੈ ਬਾਬੇ ਲੈ।
ਚਾਹ ਯਾਰ ਕੱਲ ਬਾਹਲੀ ਸਵਾਦ ਬਣਾਈ ਸੀ ਖੇਤ ਮਾਂ।
ਹਾਂ, ਨਹੀਂ ਅੱਜ ਵੀ ਬਹੁਤ
ਨਾ ਨਾ, ਕੱਲ ਬਾਹਲੀ ਸਵਾਦ ਕੱਲ ਤਾਂ
ਭੈਣ ਦੇ ਜਾਣ ਕੇ ਕਹਿੰਦਾ ਵੀ ਤੈਨੂੰ ਆਇਆ ਨਹੀਂ ਕੱਲ, ਦੇਖ।
ਨਾ ਨਾ, ਪੁੱਛ ਲੈ ਬਾਬੇ ਨੂੰ, ਪੁੱਛ ਲੈ।
ਕੱਲ ਪਾਇਆ ਪਤਾ ਕੀ ਸੀ ਉਹਦੇ ਚ?
ਕੱਲ ਤੂੰ ਫੋਨ ਹੀ ਉਦੋਂ ਕਰਿਆ ਜਦੋਂ ਵੱਢ ਹਟੇ।
ਮੈਂ ਵੀ ਤੂੰ ਚੱਕਿਆ ਹੀ ਨਹੀਂ ਫੋਨ ਬਈ ਮੇਰਾ, ਮੈਂ ਲਾਇਆ ਸੀ 2 ਵਜੇ।
ਮੈਨੂੰ ਪਤਾ ਲੱਗ, ਮੈਨੂੰ ਲਾਇਆ ਸੀ ਨੇ ਫੋਨ ਤਾਂ।
ਲਾਇਆ ਸੀ
ਮੈਨੂੰ ਪਤਾ ਮਗਰੋਂ ਲੱਗਿਆ, ਮੈਂ ਹੁਣ ਐਂ ਠੀਕ ਫਿਰ ਬਾਬੇ।
ਕੰਨ ਕਿਵੇਂ ਲਾਲ ਹੋਏ ਪਏ ਆ? ਕੰਨ।
ਕੰਨ ਆ ਬਈ ਕੰਡ ਨਾਲ ਹੋ ਜਾਂਦੇ ਆ।
ਅੱਛਾ।
ਗਰਮੀ ਵਾਲੀ ਇੱਕ ਊਂ ਸੂਈ ਲਾਲਚ ਹੀ ਰਹਿੰਦੀ ਆ ਆਪਣੇ, ਤੈਨੂੰ ਪਤਾ ਤਾਂ ਹੈ।
ਆ ਕੰਨਾਂ ਦੇ ਲਾਲੀ ਹੋਈ ਪਈ ਆ।
ਲਾਲੀ ਫਿਰ ਛਕੀ ਦੀ ਆ ਮੂਰਤੀ।
ਫੇਰ ਹੀ ਕੰਡ ਲੜਨੋਂ ਹਟਦੀ ਹੈ ਕਿ ਨਹੀਂ?
ਹਟਦੀ ਆ ਬਈ, ਨਹੀਂ ਤਾਂ ਕੰਡ ਖਾਈ ਜਾਂਦੀ ਹੁੰਦੀ।
ਮੈਂ ਕਢਾ ਕੇ ਕੀ ਭਾਅ।
ਚੱਲ ਗਏ ਬਈ ਨਹੀਂ।
ਜਾਓ ਜਾਓ, ਫਿਰ ਮਗਰ ਤਾਂ ਡਿੱਗੀ ਆ ਥੋੜੀ ਜਿਹੀ, ਮਗਰ ਗੇੜੇ ਵੱਧ ਆਇਆ, ਚੱਲ ਗਏ ਮਗਰ, ਚੱਲ ਗਏ ਆਪਾਂ ਮਗਰ ਵੀ ਹੋਰ ਨਹੀਂ ਗਏ।
ਆ ਚੱਲ ਪਈ ਫੌਜ, ਇਹ ਚੱਲ ਪਈ ਫੌਜ ਦਾਤੀਆਂ ਵਾਲੀ, ਆ ਜਾਂਦੀ ਆ ਬੱਸ। ਮਸ਼ੀਨਰੀ ਦੇ ਨਾਲ ਨਾਲ ਬੰਦਿਆਂ ਦੀ ਵੀ ਲੋੜ ਪੈਂਦੀ ਆ, ਐ ਨਹੀਂ ਵੀ ਕੱਲਾ ਮਸ਼ੀਨਰੀ ਨਾਲ ਸਰ ਜੂ ਹਨਾ।